ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ।
ਕਿਉਂਕਿ ਸਾਡੇ ਭਰਾ ਨੌਜਵਾਨਾਂ ਦੇ ਕੋਈ ਪਿੱਛੇ ਜਾਂਦੇ ਸੀ ਸਾਡੇ ਨਾਲ
ਮੈਂ ਇਹਨਾਂ ਦੀ ਸ਼ਬਦਾਂ ਦੀ ਮਰਿਆਦਾ, ਮੇਰੇ ਸ਼ਬਦ ਬਹੁਤ ਭੈੜੇ ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂੰਛ ਚੁਕਾ ਦਿੰਦਾ ਮੈਂ।
ਪੜ੍ਹੇ ਲਿਖੇ
ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਕਿ ਤੇਰਾ ਤਾਂ ਉੱਧਰ ਹੀ ਕਿਸੇ ਦਾ ਹੋਰ ਨਾ ਜਾ।
ਪੜ੍ਹੇ ਲਿਖੇ
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ
ਸਮਝ ਨਹੀਂ ਆਉਂਦਾ। ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ। ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਛ ਨਹੀਂ ਪਤਾ। ਜੇ ਤੁਸੀਂ ਭੈਣ ਨੂੰ ਕਹੋਗੇ ਕਿਵੇਂ ਕਰੀਏ, ਉਹ ਕੀ ਕੀ ਦੱਸ ਸਕਦੇ?
ਹੂੰ
ਕਹਿੰਦੇ ਨੇ ਭੈਣ ਭਾਈ ਨੇ ਜਿਹੜੇ ਮਾਂ ਪਿਓ, ਕੀ ਦੱਸਣਗੇ? ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦੇ।
ਹੂੰ
ਬਲਕੌਰ ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ। ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਗੱਲ ਨਹੀਂ ਕਰਨੀ ਉਹਦੇ ਕਰਾਂਗੇ
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੀ ਰਾਖੀ ਦਾ ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਦਾ ਹਾਲਾਤ ਉਹੀ ਨੇ। ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ, ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ ਤਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ।
ਬੋਲਦੇ ਆ
ਜਦੋਂ ਉਹਨੂੰ ਪੂਰਾ ਪਤਾ ਲੱਗਿਆ ਉਹਨੇ ਉਹਨੇ ਦਾ ਅਸਲੇ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ?
ਉਹ ਗੱਲ
ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੋ ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼?
ਸਾਨੂੰ ਤਾਂ ਇਹ
ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ?
ਹੋ ਕੇ ਮੌਤਾਂ ਸੁਣ ਲਏ ਵੀ ਮਰ
ਅਸਲਾ ਵਾਪਸ ਲੈ ਲਿਆ, ਉਹ ਜਦੋਂ ਪਤਾ ਵੀ ਇਕੱਲਾ ਬੈਠਾ, ਜਾ ਕੇ ਉਹਨੂੰ ਗੋਲੀ ਮਾਰਤੀ।
ਨਾਲੇ ਕੋਈ ਇਲੈਕਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਕਾਰਨ ਕੀ ਹੋਣਾ ਜੀ? ਕਾਰਨ ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ।
ਜਿਹਨਾਂ ਨੂੰ ਚੰਗਾ ਇਹਨਾਂ ਨੂੰ
ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਵੀ ਉਹਦੀ ਜਾਨ ਲੈਣ ਤੇ ਆ ਗਿਆ ਉਹ?
ਚੰਗ ਲਾ
ਪੰਦਰਾਂ ਸਾਲ ਇਕੱਠੇ ਰਹੇ। ਹੂੰ
ਜਿਵੇਂ ਮਰਜ਼ੀ
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ, ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਫਾਈਲ ਕਰ ਦੇਣਗੇ।
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਸ ਕੰਮ ਲਈ?
ਬਿਲਕੁਲ, ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ, ਦੇ ਵਿੱਚ ਲਾਸ਼ ਰੱਖ ਲੈਂਦਾ ਤੇ ਮੇਰੇ ਕੋਲ ਲੱਖਾਂ ਬੰਦਾ ਸੀ।
ਸਾਡੇ ਭਰਾ ਨੌਜਵਾਨਾਂ ਦੇ ਕੋਈ ਪਿੱਛੇ ਜਾਂਦੇ ਸੀ ਸਾਡੇ ਨਾਲ
ਮੈਂ ਇਹਨਾਂ ਦੀ ਸ਼ਬਦਾਂ ਦੀ ਮਰਿਆਦਾ, ਮੇਰੇ ਸ਼ਬਦ ਬਹੁਤ ਭੈੜੇ ਮਨ ਦੇ ਵਿੱਚ ਆ ਰਹੇ ਨੇ, ਇਹਨਾਂ ਦੀ ਪੂੰਛ ਚੁਕਾ ਦਿੰਦਾ ਮੈਂ।
ਪੜ੍ਹੇ ਲਿਖੇ
ਪਰੰਤੂ ਉਦੋਂ ਆਪਾਂ ਇੱਕ ਫੌਜੀ ਹੋਣ ਦੇ ਨਾਤੇ ਆਪਣੇ ਮਨ 'ਚ ਇਹ ਹੁੰਦਾ ਕਿ ਤੇਰਾ ਤਾਂ ਉੱਧਰ ਹੀ ਕਿਸੇ ਦਾ ਹੋਰ ਨਾ ਜਾ।
ਪੜ੍ਹੇ ਲਿਖੇ
ਉਦੋਂ ਕੀ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਸਮਝ ਨਹੀਂ ਆ ਪਾ ਰਿਹਾ ਸੀ? ਕਿਉਂਕਿ
ਸਮਝ ਨਹੀਂ ਆਉਂਦਾ। ਪਰਿਵਾਰ ਦੇ ਉੱਤੇ ਐਡਾ ਵੱਡਾ ਪਹਾੜ ਡਿੱਗਦਾ। ਮੈਂ ਹੁਣ ਇਹੀ ਗੱਲ ਕਹਿ ਕੇ ਆਇਆ ਵੀ ਪਰਿਵਾਰ ਨੂੰ ਕੁਛ ਨਹੀਂ ਪਤਾ। ਜੇ ਤੁਸੀਂ ਭੈਣ ਨੂੰ ਕਹੋਗੇ ਕਿਵੇਂ ਕਰੀਏ, ਉਹ ਕੀ ਕੀ ਦੱਸ ਸਕਦੇ?
ਹੂੰ
ਕਹਿੰਦੇ ਨੇ ਭੈਣ ਭਾਈ ਨੇ ਜਿਹੜੇ ਮਾਂ ਪਿਓ, ਕੀ ਦੱਸਣਗੇ? ਉਹਨਾਂ ਦਾ ਦਿਮਾਗ ਸੋਚਣਾ ਬੰਦ ਕਰ ਦਿੰਦਾ। ਜਿਹੜੇ ਆਪਾਂ ਸਾਈਡ ਤੇ ਭੈਣ ਭਾਈ ਹੁੰਦੇ ਆ, ਯਾਰ ਦੋਸਤ ਹੁੰਦੇ, ਤੁਸੀਂ ਜਿਹੜੀ ਕਮੇਟੀ ਬਣਾਓਗੇ ਉਹ ਸਹੀ ਫੈਸਲਾ ਲੈ ਸਕਦੇ।
ਹੂੰ
ਬਲਕੌਰ ਬਲਕੌਰ ਜੀ, ਜਿਵੇਂ ਉਹ ਕਈ ਵਾਰ ਪਹਿਲਾਂ ਵੀ ਨਾ ਦਰਖਾਸਤ ਦੇ ਚੁੱਕੇ ਸੀਗੇ ਕਿ ਮੇਰੀ ਜਾਨ ਨੂੰ ਖਤਰਾ ਕਿ ਮੈਨੂੰ ਸਿਕਿਉਰਿਟੀ ਦਿੱਤੀ ਜਾਵੇ, ਪਰ ਉਹਨਾਂ ਨੂੰ ਸਿਕਿਉਰਿਟੀ ਨਹੀਂ ਮਿਲਦੀ। ਕੀ ਪ੍ਰਸ਼ਾਸਨ ਇਹ ਗੱਲ ਚਾਹੁੰਦਾ ਵੀ ਕੋਈ ਵੀ ਨੌਜਵਾਨ ਪੰਜਾਬ ਦੇ ਲਈ ਨਾ ਬੋਲੇ?
ਗੱਲ ਨਹੀਂ ਕਰਨੀ ਉਹਦੇ ਕਰਾਂਗੇ
ਮੈਂ ਤੁਹਾਡੇ ਕੋਲ, ਤੁਸੀਂ ਮੇਰੇ ਬੇਟੇ ਤੇ ਲਾ ਲਓ, ਸਾਡੀ ਸੇਮ ਉਹੀ ਤਾਂ ਗੱਲਾਂ ਨੇ, ਸਿਰਫ ਕੇਵਲ ਸ਼ੁਭਦੀਪ ਦੀ ਜਗ੍ਹਾ ਤੇ ਸੁਖਵਿੰਦਰ ਆਇਆ, ਬਾਕੀ ਤਾਂ ਹਾਲਾਤ ਉਹੀ ਨੇ।
ਹੂੰ।
ਸਿਕਿਉਰਿਟੀ ਵਿਡਰਾ ਕਰਦੇ ਆ, ਸਿਕਿਉਰਿਟੀ ਅਨਾਉਂਸ ਕਰਦੇ ਆ।
ਹੂੰ।
ਜਿੰਨਾ ਚਿਰ ਉਹਦਾ ਕਤਲ ਨਹੀਂ ਹੁੰਦਾ, ਉਦ ਤੱਕ ਉਹਦਾ ਪਿੱਛਾ ਕਰਵਾਇਆ ਜਾਂਦਾ।
ਹੂੰ।
ਜਦੋਂ ਉਹਨੂੰ ਪੂਰਾ ਪਤਾ ਲੱਗਿਆ ਉਹਨੇ ਉਹਨੇ ਦਾ ਅਸਲੇ ਜਮ੍ਹਾਂ ਕੀਤਾ, ਕਿਉਂ ਕੀਤਾ ਭਾਈ?
ਹੂੰ।
ਜੇ ਉਹ ਕੋਈ ਅਸਲੇ ਨਾਲ ਕ੍ਰਾਈਮ ਕਰੂ, ਉਦੋਂ ਪਰਚਾ ਦੇ ਦਿਓ ਤੇ ਉਹਨੇ ਸੁਰੱਖਿਆ ਦੇ ਲਈ ਲਿਆ, ਕਿਉਂ ਬਾਰ-ਬਾਰ ਜਮ੍ਹਾਂ ਕਰਾਉਂਦੇ ਹੋ ਰੋਜ਼?
ਹੂੰ। ਹੂੰ।
ਅਸਲਾ ਕਰਨਾ ਕੀ ਅਸੀਂ ਦਿਖਾਵੇ ਖਾਤਰ ਲਿਆ?
ਹੂੰ।
ਅਸਲਾ ਵਾਪਸ ਲੈ ਲਿਆ, ਉਹ ਜਦੋਂ ਪਤਾ ਵੀ ਇਕੱਲਾ ਬੈਠਾ, ਜਾ ਕੇ ਉਹਨੂੰ ਗੋਲੀ ਮਾਰਤੀ।
ਨਾਲੇ ਕੋਈ ਇਲੈਕਸ਼ਨ ਨਹੀਂ ਹੈ, ਕੋਈ ਕੁਝ ਨਹੀਂ ਹੈ, ਅਸਲਾ ਵਾਪਸ ਲੈਣ ਦਾ ਕੋਈ ਕਾਰਨ ਤਾਂ ਹੋਵੇ।
ਕਾਰਨ ਕੀ ਹੋਣਾ ਜੀ? ਕਾਰਨ ਕਾਰਨ ਸਿਆਸੀ ਨੇ, ਕਾਰਨ ਰਾਜਨੀਤਿਕ ਨੇ।
ਜਿੰਨਾਂ ਨੂੰ ਚੰਗਾ ਇਹਨਾਂ ਨੂੰ
ਤੁਸੀਂ ਇਹ ਦੱਸੋ, ਜਿਹੜਾ ਮੁੰਡਾ ਉਹ ਇਕੱਠੇ ਦਾ ਖਾਂਦੇ ਪੀਂਦੇ ਰਹੇ ਨੇ, ਉਹਦੀ ਐਡੀ ਕੀ ਰੰਜਿਸ਼ ਆ ਗਈ ਵੀ ਉਹਦੀ ਜਾਨ ਲੈਣ ਤੇ ਆ ਗਿਆ ਉਹ?
ਪੰਦਰਾਂ ਪੰਦਰਾਂ ਸਾਲ ਇਕੱਠੇ ਰਹੇ। ਹੂੰ।
ਉਹਨੂੰ ਬਸ ਕਿਵੇਂ ਨਾ ਕਿਵੇਂ ਖਰੀਦ ਲਿਆ, ਪ੍ਰੈਸ਼ਰ ਚ ਕਰ ਲਿਆ, ਕਤਲ ਕਰਵਾਤਾ, ਮਨਸ਼ਾ ਉਹਦੀ ਹੱਲ ਕਰ ਲਈ, ਉਹਨਾਂ ਦੀ ਦੋਨਾਂ ਦੀ ਲੜਾਈ ਬਣਾ ਕੇ ਉਹਨੂੰ ਸਹੀ ਕਰ ਦੇਣਗੇ।
ਤੁਸੀਂ ਪਰਿਵਾਰ ਨੂੰ ਵੀ ਮਿਲੇ ਹੋਗੇ, ਪੂਰੀ ਘਟਨਾ ਵੀ ਦੇਖੀ ਹੈਗੀ, ਤੁਹਾਨੂੰ ਕੀ ਲੱਗਦਾ ਮੈਂਟਲੀ ਪ੍ਰਿਪੇਅਰ ਕੀਤਾ ਗਿਆ ਸੀ ਇਸ ਕੰਮ ਲਈ?
ਤੁਸੀਂ ਇੱਕ ਗੱਲ।
ਬਿਲਕੁਲ, ਜਿੱਦਾਂ ਦੇ ਹਾਲਾਤ ਮੈਂ ਦੇਖ ਰਿਹਾ।
ਤੁਸੀਂ ਦੇਖ ਰਹੇ ਹੋ Star News Punjabi.